ਆਓ ਜੀ, ਆਓ।
ਚੱਕਣੇ ਆ ਉਹਨਾਂ ਨੇ ਤੇ ਜਿਹੜਾ ਮਰਜ਼ੀ ਚੱਕ ਲਓ।
ਅੰਕਲ ਆਓ ਨਾਲ। ਅੱਗੇ ਅੱਗੇ ਨੂੰ ਆਇਓ ਨਾਲ। ਅੰਕਲ ਜੀ, ਟੇਬਲ ਦੇ ਨਾਲ ਨੂੰ ਹੋ ਜਾਓ। ਬਰਾਬਰ ਹੋ ਜਾਓ, ਇੱਕ ਮਿੰਟ ਫੋਟੋ ਕਰ ਲਈਏ। ਭੈਣ ਨੂੰ ਬੁਲਾ, ਆਪਣੇ ਆ ਵਿਚਾਲੇ ਆ ਜਾਓ।
ਤੂੰ ਨਵਰੋਜ ਇੱਥੇ ਆ ਜਾ, ਇੱਥੇ ਆ ਜਾ।
ਨਵਰੋਜ ਨਾਲ ਆ ਯਾਰ। ਵਿਚਾਲੇ ਆ ਜਾਓ।
ਹਾਂ,
ਇੱਕ ਮਿੰਟ ਖੜ ਜਾਓ। ਪਵਨੀਤ ਨਾਲ ਨੂੰ ਆ ਯਾਰ। ਚੱਲ ਅਮਨ, ਇੱਕ ਮਿੰਟ ਨੇੜੇ ਨੂੰ ਹੋ ਜਾਓ, ਫੋਟੋ ਕਰ ਲਈਏ। ਬਰਾਬਰ ਚ ਹੋ ਜਾਓ। ਤੁਸੀਂ ਇੱਧਰ ਆਓ ਮੰਮੀ।
ਉਹ ਸ਼ੁਭਕਾਮਨਾ ਆ ਗਏ।
ਖੜੇ ਖੜੇ ਰਹੋ, ਖੜੇ। ਦੇਖੋ ਸਾਹਮਣੇ ਸਾਰੇ ਜਣੇ ਇੱਧਰ ਕੈਮਰਾ ਲੁੱਕ ਦਿਓ। ਠੀਕ ਹਾਂਜੀ, ਕਰਾਓ ਮੂੰਹ ਮਿੱਠਾ ਕਰਾਓ।
ਹਾਂ।
ਲੱਡੂ ਲਾ ਕੇ ਰੱਖੋ ਪੂਰਾ ਸਾਫ਼ ਕੇ।
ਦੋਨੋਂ।
ਦੇਖਿਓ ਸਾਹਮਣੇ।
ਰਜਿੰਦਰ, ਇੱਧਰਲੇ ਪਾਸੇ ਆ ਰਜਿੰਦਰ, ਤੂੰ ਉਹਦੇ ਕੋਲੇ ਆ ਹੁਣ।
ਇੱਥੇ ਆ ਜਾ।
ਇੱਥੇ ਆ ਜਾ, ਇੱਥੇ ਆ ਜਾ।
ਤੁਸੀਂ ਵੀ ਹੋ ਜਾਓ ਨਾਲ, ਤੁਸੀਂ ਵੀ ਹੋ ਜਾਓ ਨਾਲ, ਜੋੜੀਆਂ ਹੋ ਜਾਓ।
ਹਾਂ, ਦੋਨੇ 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 ਲਓ।
ਬਰਾਬਰ ਹੋ ਕੇ ਫੋਟੋ ਵੀ ਕਰਾਓ ਨਾਲ। ਮੰਮੀ ਨਾਲ ਨੂੰ ਹੋ ਜਾਓ ਬਰਾਬਰ।
ਹਾਂ।